ਕਰਦੇ ਹੋ, ਤੁਸੀਂ ਲਿਖ ਕੇ ਦੇ ਦਿਓ, ਜੇ ਸੱਤ ਤੁਹਾਡੇ ਐਸੇ ਹਾਊਸ 'ਚ ਹੀ ਸੱਤ ਇਕੱਠੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ ਹੀ। ਚਾਰ ਪੰਜ ਗਰੁੱਪ ਨੇ ਜੀ। ਵਿਆਹਾਂ ਤੇ ਜਾਣ ਵੇਲੇ ਆਹ ਹਾਲ ਹੈ, ਵਿਆਹਾਂ ਤੇ ਜਾਣ ਵੇਲੇ, ਭੋਗਾਂ ਤੇ ਜਾਣ ਵੇਲੇ ਡਰਾਈਵਰ ਨੂੰ ਪੁੱਛਣਾ ਪੈਂਦਾ, ਆਪਾਂ ਐਤਕੀ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਹਾਂ? ਕੋਈ ਪਤਾ ਨਹੀਂ ਲੱਗ ਰਿਹਾ ਕੌਣ ਕਿੱਧਰ ਨੂੰ ਚਲਾ ਗਿਆ, ਕੌਣ ਕਿੱਧਰ ਆ ਗਿਆ। ਉਹ ਆ ਗਿਆ, ਨਹੀਂ, ਉਹ ਤਾਂ ਚਲਾ ਗਿਆ ਸੀ, ਨਹੀਂ, ਉਹ ਆ ਗਿਆ ਸੀ, ਨਹੀਂ, ਨਹੀਂ, ਬਲਬੀਰ ਸਿੱਧੂ ਨਹੀਂ ਆ ਗਿਆ ਸੀ, ਮੈਨੂੰ ਲੱਗਦਾ ਤਾਂ ਵੇਰਕਾ ਚਲਾ ਗਿਆ, ਨਹੀਂ, ਵੇਰਕਾ ਆ ਗਿਆ ਸੀ, ਹਾਂ, ਮੱਕੜ, ਮੱਕੜ, ਨਹੀਂ, ਨਹੀਂ, ਉਹ ਮਲੂਕਾ ਚਲਾ ਗਿਆ ਸੀ। ਇਹ ਮੈਂ ਉਸੇ ਮੁੱਦੇ ਤੇ ਗੱਲ ਕਰੂੰਗਾ। ਲੋਕਾਂ ਚੋਂ ਲਿਆਂਦੇ ਆ ਜੀ, ਲੋਕਾਂ ਚੋਂ ਲਿਆਂਦੇ। ਬੈਠੋ।
ਸੀਐਮ ਸਾਹਿਬ ਬੋਲ ਰਹੇ ਆ, ਉਹਨਾਂ ਨੂੰ ਇੰਟਰਰਪਟ ਨਾ ਕੀਤਾ ਜਾਵੇ, ਤੁਹਾਨੂੰ ਮੌਕਾ ਮਿਲੂਗਾ।
ਤੁਸੀਂ ਮਾਨ ਸਾਹਿਬ ਇੱਕ ਗੱਲ ਦੱਸੋ, ਕਾਂਗਰਸ ਦੇ ਸੱਤ ਐਮਐਲਏ ਇਕੱਠੇ ਕਰਕੇ ਵੀ ਕੀ ਤੁਸੀਂ ਕਰਾਉਣਾ ਕੀ ਉਹਨਾਂ ਤੋਂ? ਤੁਹਾਡੇ ਕੋਲ 92 ਐਮਐਲਏ ਪਹਿਲਾਂ 2022 ਚ ਦਿੱਤੇ, 92 ਤੋਂ ਅੱਜ ਕੱਲ੍ਹ ਕਹਿੰਦੇ ਆ, ਤੁਸੀਂ ਆਪ ਹੀ ਕਿਹਾ ਵੀ ਅਸੀਂ 92 ਤੋਂ 96 ਹੋ ਗਏ, ਪਰ ਹੁਣ ਤੁਸੀਂ ਲੈਣਾ ਕੀ ਆ? ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਕਾਂਗਰਸੀਆਂ ਦੇ ਐਮਐਲਏ ਇਕੱਠੇ ਕਰਕੇ ਮੰਜੇ ਧਵਾਉਣੇ ਆ, ਜਾਂ ਉਹ ਭਾਈ ਸਾਡੇ ਮੰਜੇ ਲਿਬੜੇ ਪਏ ਆ, ਜਾਂ ਤੁਸੀਂ ਪਸ਼ੂ ਰੱਖੇ ਆ ਧਾਰਾਂ ਕਢਾਉਣੀਆਂ, ਜਾਂ ਜਿਹੜਾ ਤੁਸੀਂ 2027 ਤੋਂ ਬਾਅਦ ਆਪਦਾ ਮੁਰਗੀ ਖਾਨਾ ਖੋਲ੍ਹਣਾ, ਉੱਥੇ ਕੰਧਾਂ ਕਢਾਉਣੀਆਂ, ਜਾਂ ਜਾਲੀ ਲਵਾਉਣੀ ਆ, ਜਾਂ ਤੁਸੀਂ ਮਤਲਬ ਮੱਛੀ ਪਾਲਣ ਦਾ ਕੰਮ ਕਰਨਾ ਹੋਵੇ ਉੱਥੇ ਟੋਏ ਪਵਾਉਣੇ ਆ। ਕੰਮ ਕੀ ਕਰਾਉਣਾ ਮਤਲਬ ਇਹਨਾਂ ਤੋਂ? ਜਦੋਂ ਲੋਕਾਂ ਨੇ ਇਹਨਾਂ ਨੂੰ ਹਰਾਤਾ, ਸਰਕਾਰ ਤੇਰੀ ਆ, ਤੂੰ ਇਹਨਾਂ ਤੋਂ ਭਾਲਦਾ ਕੀ ਆ? ਮਤਲਬ ਦੱਸੋਗੇ ਇਹਨਾਂ ਚੋਂ ਨਿਕਲਣਾ ਕੀ ਆ? ਤੁਸੀਂ ਇੱਕ ਗੱਲ ਦਾ ਜਵਾਬ ਦਿਓ। ਜਦੋਂ ਤੁਸੀਂ ਵਿਧਾਨ ਸਭਾ 'ਚ ਬੈਠੇ ਹੁੰਦੇ ਸੀ ਨਾ, ਇਹ ਕਾਂਗਰਸੀ ਤੁਹਾਡਾ ਨਾਂ ਨਹੀਂ ਲੈਂਦੇ ਹੁੰਦੇ ਸੀ। ਤੁਹਾਨੂੰ ਕੋਈ ਹੋਰ ਕੰਮ ਕੋਈ ਨਹੀਂ, ਸੱਤ ਨਹੀਂ ਇਕੱਠੇ ਹੋਣੇ, ਵੇਰਕਾ ਸਾਹਿਬ, ਨਹੀਂ, ਨਹੀਂ, ਨਹੀਂ। ਤੁਸੀਂ ਕਿੰਨੇ ਕਾਂਗਰਸੀਆਂ ਚੋਂ ਐਮਐਲਏ ਲਏ ਆ, ਤੁਹਾਨੂੰ ਪਤਾ ਇਸ ਗੱਲ ਦਾ? ਅਕਾਲੀ ਦਲ ਦੇ ਵਿੱਚੋਂ ਕੱਟੜ ਅਕਾਲੀ ਤੇਰੇ ਵਿੱਚੋਂ ਆ ਕੇ ਚੋਣ ਲੜ ਕੇ ਗਿੱਦੜਬਾਹਾ ਤੋਂ ਜਿੱਤ ਕੇ ਬੈਠਾ। ਬੱਸ ਵਾਲੇ ਮਸਲੇ ਤੇ ਬੋਲਿਆ ਨਹੀਂ, ਉੱਥੇ ਦੰਦਲਾਂ ਪੈ ਗਈਆਂ। ਇਹ ਕਰ ਕੀ ਰਹੇ ਆ ਤੁਸੀਂ? ਕਰਾਉਣਾ ਕੀ ਆ ਮਤਲਬ ਕਾਂਗਰਸ ਦੇ ਐਮਐਲਏ ਇਕੱਠੇ ਕਰਕੇ? ਇਹ ਕੋਈ ਮਸਲਾ ਕੀ ਆ? ਤੁਸੀਂ ਉੱਥੇ ਬੀਜੇਪੀ ਦੀ ਗੱਲ ਕਰੀ ਜਾਂਦੇ ਆ, ਵੀ ਗੱਲ ਇਹ ਹੋਈ ਪਈ ਆ ਵੀ ਆਂਡੇ ਕਿੱਥੇ, ਕੁੜਕੁੜ ਕਿੱਥੇ। ਇਹ ਤੁਸੀਂ ਉਹ ਬੈਠੇ ਆ ਉਹ ਦਿੱਲੀ ਤੇ ਤੁਸੀਂ ਇੱਥੇ ਪੰਜਾਬ 'ਚ ਕੁੜਕੁੜ ਕੁੜਕੁੜ ਕੁੜ ਕਰੀ ਜਾਂਦੇ, ਕੀ ਫਾਇਦਾ ਕੀ ਇਹਦਾ? ਜਵਾਬ ਤਾਂ ਦਿਓ ਨਾ ਤੁਸੀਂ। ਮੰਨ ਲਓ ਕਾਂਗਰਸ ਦੇ ਸੱਤ ਐਮਐਲਏ ਇਕੱਠੇ ਹੋ ਜਾਣ, ਉਦਾਹਰਨ ਤੌਰ ਤੇ ਲਓ, ਮੰਨ ਲਓ ਸੱਤ ਐਮਐਲਏ ਇਕੱਠੇ ਹੋ ਜਾਣ, ਹੋ ਗਏ, ਮੰਨ ਲਓ 14 ਹੋ ਜਾਣ, ਫਿਰ ਤੁਸੀਂ ਅਸਤੀਫਾ ਦਿਓਗੇ?
ਕਿ ਮੰਨ ਲਓ ਇਕੱਠੇ ਹੋ ਗਏ, ਫਿਰ ਤੁਸੀਂ ਵਿਧਾਨ ਸਭਾ 'ਚ ਕਰੋਗੇ ਕੀ? ਕਰਨੀ ਤਾਂ ਤੁਸੀਂ ਕਮੇਡੀ ਆ ਜਿਹੜੀ ਤੁਸੀਂ ਹੁਣ ਕਰੀ ਜਾਂਦੇ। ਤੁਸੀਂ ਜਵਾਬ ਦਿਓ ਲੋਕਾਂ ਨੂੰ। ਕਾਂਗਰਸ ਪੰਜਾਬ ਦਾ ਮੁੱਦਾ ਨਹੀਂ ਗੀ, ਅਕਾਲੀ ਦਲ ਪੰਜਾਬ ਦਾ ਮੁੱਦਾ ਨਹੀਂ ਗਾ, ਬੀਜੇਪੀ ਪੰਜਾਬ ਦਾ ਮੁੱਦਾ ਨਹੀਂ ਗੀ। ਜਿਹੜੀ ਵਿਧਾਨ ਸਭਾ ਦੇ ਵਿੱਚ ਜਾ ਕੇ ਤੁਸੀਂ ਕੰਮ ਕਰਨੇ ਨਾ, ਮੁੱਦਾ ਜਿਵੇਂ ਆ ਕਿ ਹਾਂਜੀ, ਯੂਪੀ ਬਿਹਾਰ ਤੋਂ ਆ ਕੇ ਨੌਕਰੀਆਂ ਲਈਆਂ ਜਾ ਰਹੀਆਂ, ਇਹ ਮੁੱਦਾ। ਤੇ ਸਪੀਕਰ ਸਾਹਿਬ, ਤੁਸੀਂ ਇਹੋ ਜਿਹੇ ਕਿਹੜਾ ਮਤਲਬ ਪੰਜਾਬ ਦੀ ਗੱਲ ਕਰ ਰਹੇ ਆ ਭਗਵੰਤ ਮਾਨ ਜੀ, ਵੀ ਜਿਹੜੀ ਤੁਸੀਂ ਕਹਿੰਦੇ ਇਹਨਾਂ ਨੂੰ ਡਿਸਟਰਬ ਨਾ ਕਰੋ, ਉਹਨਾਂ ਨੂੰ ਬੋਲਣ ਦਿਓ ਸੀਐਮ ਸਾਹਿਬ ਨੂੰ। ਇਹ ਇਹੋ ਜਿਹਾ ਕੀ ਕਰ ਰਹੇ ਸੀ? ਮਤਲਬ ਕਾਂਗਰਸ ਦੀ ਨਿੰਦਿਆ ਸੁਣਨ ਵਾਸਤੇ ਤੁਹਾਨੂੰ ਕੁਰਸੀ ਤੇ ਬਿਠਾਇਆ? ਇਹ ਕੋਈ ਫਿਲਮ ਚੱਲਦੀ ਵਿਧਾਨ ਸਭਾ ਦੇ ਵਿੱਚ ਵੀ ਬੋਲੋ ਨਾ, ਡਿਸਟਰਬ ਨਾ ਕਰੋ? ਤੁਸੀਂ ਸਿਨੇਮੇ 'ਚ ਨਹੀਂ ਬੈਠੇ ਗੇ ਵੀ ਉੱਥੇ ਡਾਇਲੋਗ ਮਾਰਨੇ ਆ। ਇਹ ਬੁੜੀਆਂ ਤਰ੍ਹਾਂ ਮਿਹਣੇ ਦੇਣਾ ਛੱਡੋ ਹੁਣ ਤੁਸੀਂ। ਇਹ ਮਿਹਣੇ ਦਿੱਤੇ ਜਾ ਰਹੇ ਆ, ਇਹ ਮਿਹਣੇ ਨਾ ਦਿਓ ਹੁਣ। ਹੁਣ ਤੁਹਾਡੇ ਕੋਲ ਪੰਜਾਬ ਦੇ ਲੋਕਾਂ ਨੇ 5 ਸਾਲ ਤੁਹਾਨੂੰ ਦਿੱਤੇ ਆ, ਕਾਂਗਰਸੀਆਂ ਨੂੰ ਪਾਸੇ ਬਿਠਾਇਆ। ਤੇ ਇਹ ਤਾਂ ਮਸਲਾ ਹੀ ਨਹੀਂਗਾ ਜਿਹੜਾ ਤੁਸੀਂ ਬਣਾਈ ਖੜੇ ਆ। ਮਸਲਾ ਇਹ ਆ ਕਿ ਪੰਜਾਬ ਦੇ ਵਿੱਚ ਅਸੀਂ ਕੀਤਾ ਕੀ ਆ। ਮਸਲਾ ਇਹ ਆ ਵੀ ਪੰਜਾਬ ਦੇ ਵਿੱਚ ਅੱਗੇ ਕਰਨਾ ਕੀ ਆ। ਤੁਸੀਂ ਬਹੁਮਤ ਲਓ, ਕੋਈ ਚੰਗਾ ਕੰਮ ਕਰੋ ਵੀ ਅਸੀਂ ਭਾਈ ਇਹ ਕਹਿਣਾ ਕਿ ਹੁਣ ਯੂਪੀ ਬਿਹਾਰ ਤੋਂ ਆ ਕੇ ਗੈਰ ਪੰਜਾਬੀ ਕੋਈ ਨੌਕਰੀ ਨਹੀਂ ਲਊਗਾ, ਅਸੀਂ ਨੌਕਰੀ ਦੇਵਾਂਗੇ ਪਹਿਲਾਂ ਪੰਜਾਬ ਦੇ ਲੋਕਾਂ ਨੂੰ। ਜੇ 100 ਨੌਕਰੀ ਹੈ ਤਾਂ ਅਸੀਂ 10 ਨੌਕਰੀਆਂ ਦੇਣ ਬਾਰੇ ਸੋਚ ਸਕਦੇ, ਨਹੀਂ ਤਾਂ ਨਹੀਂ। ਸਾਡੇ ਜਿਹੜਾ ਵੀ ਵਿਅਕਤੀ ਡੀਸੀ ਲੱਗੂਗਾ ਜ਼ਿਲ੍ਹੇ ਤੇ, ਉਹ ਸਾਡੇ ਪੰਜਾਬ ਦਾ ਲੱਗੂਗਾ, ਐਸਐਸਪੀ ਸਾਡੇ ਪੰਜਾਬ ਦਾ ਲੱਗੂਗਾ। ਇਹ ਕਹੋ, ਭਾਵੇਂ ਪੋਸਟਾਂ ਕੋਈ ਕੇਂਦਰ ਦੀਆਂ ਹੋਣ, ਪਰ ਤੁਸੀਂ ਆਪ ਦੇ ਵਿੱਚ ਤਾਂ ਦਮ ਰੱਖੋ ਨਾ। ਕਾਂਗਰਸ ਦਾ ਮਸਲਾ ਹੀ ਨਹੀਂ ਗੀ। ਦੂਜਾ ਮਸਲਾ ਇਹ ਆ ਵੀ ਭਾਈ ਹੁਣ 3 ਸਾਲ ਲੰਘ ਗਏ ਆ, ਕਾਂਗਰਸੀ ਤੇ ਅਕਾਲੀ ਦਲ ਵਾਲੇ ਸਾਡੇ ਤੇ ਤੋਹਮਤਾਂ ਲਾਉਣੀਆਂ ਬੰਦ ਕਰਨ। ਅਸੀਂ ਪੰਜਾਬ ਚੋਂ ਚਿੱਟਾ ਬੰਦ ਕਰਨਾ ਚਾਹੁੰਦੇ ਆ। ਕੀ ਕਾਂਗਰਸ ਸਾਡਾ ਸਾਥ ਦੇਊਗੀ? ਕੀ ਅਕਾਲੀ ਦਲ ਸਾਡਾ ਸਾਥ ਦੇਊਗਾ? ਕੀ ਸਾਡਾ ਬੀਜੇਪੀ ਸਾਥ ਦੇਊਗੀ? ਜੇ ਦਿਓਗੇ, ਹਾਂ ਦਾ ਨਾਅਰਾ ਮਾਰੋ, ਜੇ ਨਹੀਂ ਦਿੰਦੇ ਤਾਂ ਅਸੀਂ ਵਾਧੂ, ਪਹਿਲਾਂ ਹੀ ਅਸੀਂ 92 96 ਬੈਠੇ ਆ, ਅਸੀਂ ਤੁਹਾਡੇ ਤੋਂ ਕੀ ਲੈਣਾ? ਅਸੀਂ ਤੁਹਾਡਾ ਸਹਾਰਾ ਲੈਣਾ ਚਾਹੁੰਦੇ ਆ ਵੀ ਤੁਸੀਂ ਇੱਕ ਪਾਸੇ ਇਕੱਠ ਰੱਖਦੇ ਆ ਵੀ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦੇ ਆ, ਆਏ ਦਿਨ ਮੌਤਾਂ ਹੋ ਰਹੀਆਂ, ਕੀ ਤੁਸੀਂ ਸਾਡਾ ਸਾਥ ਦਿਓਗੇ? ਅੱਗੋਂ ਜੇ ਉਹ ਕਹਿਣਗੇ ਨਹੀਂ, ਤਾਂ ਪੰਜਾਬ ਦੇ ਲੋਕ ਛਿੱਬੀਆਂ ਨਾ ਪਾਉਣਗੇ ਉਹਨਾਂ ਨੂੰ। ਮਸਲਾ ਕੀ? ਨਹੀਂ, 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 ਬਲਵੀਰ, ਨਹੀਂ, ਨਹੀਂ, ਵੇਰਕਾ ਸਾਹਿਬ, ਨਹੀਂ, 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 ਉਹ ਆ ਗਏ ਭੋਗ ਤੇ ਉਹਨਾਂ ਨੇ ਜਾਣਾ, ਟੈਨਸ਼ਨ ਤੁਹਾਨੂੰ ਹੋਈ ਪਈ ਆ, ਇੱਥੇ ਤੁਸੀਂ ਮਰਗ ਤੇ ਗਏ ਆ ਕਿਸੇ ਦੀ। ਤੁਸੀਂ ਮਸਲੇ ਗੱਲ ਕਰੋ। ਜਿੱਥੇ ਤੁਸੀਂ ਬੈਠੇ ਆ ਨਾ, ਜਿਹੜਾ ਇੱਕ ਐਮਐਲਏ ਉੱਥੇ ਬੈਠਾ, ਹਰ ਹਲਕੇ ਦੇ ਵਿੱਚ ਨਸ਼ੇ ਦੇ ਨਾਲ ਕਈ ਮੌਤਾਂ ਹੋ ਰਹੀਆਂ, ਉਹ ਤੁਸੀਂ ਗੱਲ ਨਹੀਂ ਕਰਦੇ।
ਬਿਨਾਂ ਇਲਾਜ ਤੋਂ ਕਈ ਮੌਤਾਂ ਹੋ ਰਹੀਆਂ। ਕਿੱਡੀ ਸ਼ਰਮਿੰਦਗੀ ਵਾਲੀ ਗੱਲ ਆ। ਤੁਸੀਂ ਇਸ ਮਸਲੇ ਤੇ ਤਾਂ ਬੋਲਦੇ ਨਹੀਂ। ਤੁਸੀਂ ਇਹ ਕਹੋ ਵੀ ਕਾਂਗਰਸੀਓ, ਸਪੀਕਰ ਸਾਹਿਬ, ਇਹਨਾਂ ਨੂੰ ਸਮਝਾਓ ਵੀ ਜਿਹੜੀਆਂ NGO ਆ, ਉਹ ਸਾਡਾ ਕੰਮ ਕਰ ਰਹੀਆਂ, NRI ਉਹਨਾਂ ਨੂੰ ਕਹਿੰਦੇ ਆ, ਪੰਜਾਬ ਦੇ ਦਰਦੀ ਲੋਕ ਉਹਨਾਂ ਦੀ ਮਦਦ ਕਰਦੇ ਆ। ਇਹਨਾਂ ਨੂੰ ਕਾਂਗਰਸੀਆਂ ਨੂੰ ਆਖੋ, ਇਹਨਾਂ ਅਕਾਲੀਆਂ ਨੂੰ ਆਖੋ, ਇਹਨਾਂ BJP ਵਾਲਿਆਂ ਨੂੰ ਆਖੋ ਕਿ ਆਪਾਂ ਪੰਜਾਬ ਦੇ ਵਿੱਚ ਡਾਕਟਰ ਪੂਰੇ ਕਰਾਈਏ, ਆਪਾਂ ਪੰਜਾਬ ਦੇ ਵਿੱਚ ਮਸ਼ੀਨਾਂ ਪੂਰੀਆਂ ਕਰਾਈਏ ਹਸਪੀਟਲਾਂ ਦੇ ਵਿੱਚ। ਛੇਤੀ ਸਪੀਕਰ ਸਾਹਿਬ ਐਂਬੂਲੈਂਸਾਂ ਨਹੀਂ ਪਹੁੰਚਦੀਆਂ। ਇਹਨਾਂ ਨੂੰ ਆਖੋ ਤੁਸੀਂ ਇਸ ਮਸਲੇ ਤੇ ਤੁਸੀਂ ਬੋਲ ਨਹੀਂ ਸਕਦੇ ਤੇ ਤੁਸੀਂ ਗੱਲਾਂ ਬਾਤਾਂ ਕਿਹੜੀਆਂ ਕਰੀ ਜਾਂਦੇ ਆ? ਸਪੀਕਰ ਸਾਹਿਬ, ਤੁਸੀਂ ਵੀ ਕਹੀ ਜਾਂਦੇ ਆ CM ਸਾਹਿਬ ਨੂੰ ਬੋਲਣ ਦਿਓ। ਉੱਥੇ ਰੰਗਾ ਰੰਗ ਪ੍ਰੋਗਰਾਮ ਚੱਲੀ ਜਾਂਦਾ ਵੀ ਇਹ ਗਾਈ ਜਾਂਦੇ ਉੱਥੇ ਮਸਲੇ ਲੋਕਾਂ ਦੇ ਦਰਦ ਗਾਉਣ ਘੱਲਿਆ ਤੁਹਾਨੂੰ ਉੱਥੇ ਲੋਕਾਂ ਨੇ। ਤੁਹਾਨੂੰ ਸ਼ੌਂਕ ਨਹੀਂ ਸੀ ਲੋਕਾਂ ਨੂੰ ਵੀ ਕੋਈ ਝਾੜੂ ਆਵੇ, ਕੋਈ ਕਮੇਡੀਅਨ ਮੁੱਖ ਮੰਤਰੀ ਬਣੇ। ਲੋਕਾਂ ਨੇ ਦੁਖੀ ਹੋ ਕੇ, ਗੁੱਸੇ ਦੇ ਵਿੱਚ ਉਹਨਾਂ ਤੋਂ ਤੰਗ ਆ ਕੇ ਤੁਹਾਨੂੰ ਹਰਾਇਆ। ਤੇ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਹਰਾਇਆ, ਉਹਨਾਂ ਦਾ ਤਾਂ ਕੰਮ ਨਹੀਂ ਉਹ ਤੁਹਾਨੂੰ ਸਵਾਲ ਉਹ ਕਰਨ, ਤੁਸੀਂ ਉਲਟਾ ਕਹੀ ਜਾਂਦੇ ਹੋ, ਉਹ ਕਿੱਥੇ, ਉਹ ਕਿੱਥੇ। ਤੁਸੀਂ ਅੰਬ ਲੈਣੇ ਉਹਨਾਂ ਤੋਂ? ਤੁਹਾਡਾ ਕੇਜਰੀਵਾਲ ਉੱਥੋਂ ਹਾਰ ਗਿਆ, ਦਿੱਲੀ ਦੀ ਗੱਲ ਇੱਥੇ ਕਰੀ ਜਾਂਦੇ ਆ, ਫਾਇਦਾ ਕੀ ਆ ਸਾਨੂੰ? ਸਾਡੇ ਮਸਲੇ ਦੱਸੋ। ਸਪੀਕਰ ਸਾਹਿਬ, ਲੋਕਾਂ ਦੀਆਂ ਛੱਤਾਂ ਚੋਈ ਜਾਂਦੀਆਂ। ਆਪਾਂ ਵੇਖੋ ਕਿੱਡੀ ਵਧੀਆ ਬਿਲਡਿੰਗ 'ਚ ਬੈਠੇ ਆ। ਸਪੀਕਰ ਸਾਹਿਬ, ਜਿੰਨੇ ਇਸ ਟਾਈਮ ਇੱਥੇ ਮੌਜੂਦਾ ਮੰਤਰੀ ਬੈਠੇ ਆ, ਮੈਂ CM ਹੋਣ ਦੇ ਨਾਤੇ ਇਹ ਗੱਲ ਕਰਦਾ ਕਿ ਸਾਨੂੰ ਸਾਰੇ ਮੰਤਰੀਆਂ ਨੂੰ ਕੋਠੀਆਂ ਮਿਲ ਜਾਂਦੀਆਂ, ਰਹਿਣ ਨੂੰ ਕੋਠੀਆਂ ਤਗੜੀਆਂ, ਬੰਗਲੇ ਮਿਲਦੇ ਆ, ਪਰ ਇਹੋ ਜਿਹੇ ਲੋਕ ਬੈਠੇ ਆ ਜਿਨ੍ਹਾਂ ਦੀਆਂ ਛੱਤਾਂ ਚੋਈ ਜਾਂਦੀਆਂ। ਸਪੀਕਰ ਸਾਹਿਬ, ਆਪਣੀਆਂ ਤਿੰਨ ਤਿੰਨ ਚਾਰ ਚਾਰ ਥਾਵਾਂ ਤੇ ਕੋਠੀਆਂ, ਆਪਣੇ ਕੋਲ ਸਭ ਕੁਝ ਆ, ਪਰ ਕਿੱਡੀ ਦਰਦ ਵਾਲੀ ਗੱਲ ਆ ਕਿ ਅੱਜ ਤੱਕ ਲੋਕਾਂ ਦੀਆਂ ਛੱਤਾਂ ਚੋਈ ਜਾਂਦੀਆਂ। ਤੇ ਸਪੀਕਰ ਸਾਹਿਬ ਵੀ ਅੱਗੋਂ ਹਾਮੀ ਦੇਣ, ਉਹ ਤਾਂ ਬੈਠੇ ਬਸ ਉਹਨਾਂ ਦਾ ਦੋ ਕੰਮ ਆ। ਜਦੋਂ ਕਾਂਗਰਸੀ ਬੋਲੇ ਉਦੋਂ ਕਹਿਣਾ ਬਸ ਸਮਾਂ ਪੂਰਾ ਹੋਇਆ, ਸਮਾਂ ਪੂਰਾ ਹੋਇਆ, ਜ਼ੀਰੋ ਪੁਆਇੰਟ ਤੇ ਗੱਲ ਕਰੋ, ਇਹਦੇ ਤੇ ਗੱਲ ਕਰੋ। ਜਦੋਂ ਕੋਈ ਅਕਾਲੀ ਦਲ ਵਾਲਾ ਬੋਲੇ ਉਦੋਂ ਐ ਕਰੋ ਨਾ, ਆਹ ਨਾ ਕਰੋ। ਤੇ ਜਦੋਂ ਹੁਣ ਤੁਸੀਂ ਇਹ ਗੱਲ ਦੱਸੋ, 117 ਬੰਦੇ ਆ, 117 ਬੰਦਿਆਂ ਦੇ ਵਿੱਚੋਂ 96 ਬੰਦੇ ਝਾੜੂ ਵਾਲਿਆਂ ਦੇ ਆ, ਇਹ ਹੋ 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 ਕਰਦੇ ਆ, ਉੱਥੇ ਕੀ ਸਿਸਟਮ ਹੋਣਾ? ਕੀ ਤੁਸੀਂ ਗੱਲ ਲੋਕਾਂ ਦੇ ਕਮਰਿਆਂ ਦੀ ਕਰੋ, ਲੋਕਾਂ ਦੀਆਂ ਛੱਤਾਂ ਚੋਈ ਜਾਂਦੀਆਂ, ਲੋਕਾਂ ਦੀ ਗਰੀਬੀ ਦੀ ਗੱਲ ਕਰੋ, ਲੋਕਾਂ ਦੇ ਇਲਾਜ ਦੀ ਗੱਲ ਕਰੋ, ਲੋਕਾਂ ਦੀ ਪੜ੍ਹਾਈ ਦੀ ਗੱਲ ਕਰੋ ਵੀ ਸਪੀਕਰ ਸਾਹਿਬ, ਸਰਕਾਰੀ ਸਕੂਲ ਜਿਹੜੇ ਸਰਕਾਰ ਦੇ ਆਧਾਰ ਤੇ ਚੱਲਦੇ ਆ, ਤੇ ਸਪੀਕਰ ਸਾਹਿਬ ਦਾ ਉੱਥੇ ਮਕਸਦ ਆ, ਬਿਲਕੁਲ ਬਿਲਕੁਲ, ਅੱਗੋਂ ਗੱਲ ਕਰੋ CM ਸਾਹਿਬ, ਜਿਹੜੇ ਸਰਕਾਰੀ ਸਕੂਲ ਸਪੀਕਰ ਸਾਹਿਬ, ਕਾਂਗਰਸੀਆਂ ਨੂੰ ਚੁੱਪ ਕਰਾਇਆ ਜਾਵੇ, ਅਕਾਲੀ ਦਲ ਵਾਲਿਆਂ ਨੂੰ ਚੁੱਪ ਕਰਾਇਆ ਜਾਵੇ। ਜੇ ਗੱਲ ਮਾੜੀ ਲੱਗੇ, ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇਣ, ਪਰ CM ਹੋਣ ਦੇ ਨਾਤੇ ਮੈਂ ਇਹ ਕਹਿਣਾ ਕਿ ਜਿਹੜੇ ਸਰਕਾਰੀ ਸਕੂਲ ਸਰਕਾਰੀ ਪੈਸੇ ਤੇ ਚੱਲਦੇ ਆ, ਸਰਕਾਰ ਤੋਂ ਚੱਲਦੇ ਆ, ਉਹਨਾਂ ਦੇ ਵਿੱਚ ਜਿਹੜੇ ਕਹਿ ਲਓ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਕਿਉਂ ਨਹੀਂ ਪੜ੍ਹਦੇ? ਸਪੀਕਰ ਸਾਹਿਬ, ਆਪਾਂ ਲੋਕਾਂ ਤੋਂ ਮੰਤਰੀ ਕੁਰਸੀ ਮੰਗਦੇ ਆ, ਆਪਾਂ ਐਮਐਲਏ ਦੀ ਸੀਟ ਮੰਗਦੇ ਆ, ਉੱਥੋਂ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹਦੇ? ਹਾਲਾਂਕਿ ਸਪੀਕਰ ਸਾਹਿਬ, ਇਹ ਗੱਲਾਂ ਛੱਡੋ, ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਆ, ਉਹਨਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ। ਤੇ ਸਪੀਕਰ ਸਾਹਿਬ, ਸਿੱਖਿਆ ਆਪਾਂ ਕਿਵੇਂ ਉੱਚੀ ਕਰ ਦਾਂਗੇ? ਸਿੱਖਿਆ ਦਾ ਪੱਧਰ ਐ ਨਹੀਂ ਉੱਚਾ ਹੋਣਾ। ਸਪੀਕਰ ਸਾਹਿਬ, ਆਪਾਂ ਸਾਰੇ ਜਿੰਨੇ ਐਮਐਲਏ ਬੈਠੇ ਆ, ਆਪਾਂ ਬਹੁਮਤ ਬਣਾਈਏ ਕਿ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ, ਔਰ ਜਿਹੜੇ ਕਹਿ ਲਓ ਜਿੰਨੇ ਆ ਪੀਅਨ ਤੋਂ ਲੈ ਕੇ ਸਕੂਲ ਦੇ ਸਿੱਖਿਆ ਸਕੱਤਰ ਤੱਕ ਦੇ ਬੱਚੇ, ਸਿੱਖਿਆ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ ਸਪੀਕਰ ਸਾਹਿਬ। ਤੇ ਅੱਗੋਂ ਦੱਸੋ, ਕਾਂਗਰਸੀ ਇਸ ਗੱਲ ਨਾਲ ਸਹਿਮਤ ਆ? ਉਹ ਕਹਿਣਗੇ ਨਹੀਂ, ਤਾਂ ਫਿਰ ਪੰਜਾਬ ਦੇ ਲੋਕ ਕਹਿਣਗੇ ਚਲੋ ਇੱਥੋਂ, ਤੁਹਾਡਾ ਕੋਈ ਕੰਮ ਨਹੀਂ। ਉਹਨਾਂ ਨੂੰ ਹਾਮੀ ਦੇਣੀ ਪੈਣੀ ਆ ਕਿ ਹਾਂ, ਸਾਨੂੰ ਮਨਜ਼ੂਰ ਆ, ਨਾ ਕਿ ਸਪੀਕਰ ਸਾਹਿਬ ਹੁਣ ਇਹ ਨੋਟ ਕੀਤਾ ਜਾਵੇ, ਇਹ ਮਸਲਾ ਦਿਨਾਂ ਦੇ ਵਿੱਚ ਚੱਕਿਆ ਜਾਵੇ ਤਾਂ ਕਿ ਜਿਹੜੇ ਗਰੀਬ ਲੋਕ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਦੇ ਬੱਚੇ ਵੀ ਆਈਪੀਐਸ ਲੱਗ ਸਕਣ। ਜਿਹੜਾ ਕੋਈ ਗਰੀਬ ਵਿਅਕਤੀ ਲੋਨ ਚੱਕ ਕੇ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਰਿਹਾ, ਤਾਂ ਕਿ ਉਹਨਾਂ ਦੇ ਬੱਚੇ ਵੀ ਸਰਕਾਰੀ ਸਕੂਲਾਂ 'ਚ ਆਉਣ ਔਰ ਸਾਡੇ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਔਰ ਸਰਕਾਰ ਦਾ ਨਾਮ ਉੱਚਾ ਹੋਵੇ। ਸਪੀਕਰ ਸਾਹਿਬ, ਇਹ ਗੱਲ ਮਾੜੀ ਤਾਂ ਨਹੀਂ? ਉਹ ਕਹਿਣਗੇ ਨਹੀਂ ਜੀ ਨਹੀਂ, ਕਾਹਦੀ ਮਾੜੀ ਆ? ਗੱਲਾਂ ਕਰਨੀਆਂ ਇੱਥੇ ਕਾਂਗਰਸ ਦੇ ਸੱਤ ਐਮਐਲਏ ਇਕੱਠੇ ਨਹੀਂ ਹੋਣ, ਤੂੰ ਵੈਣ ਪਵਾਉਣੇ ਉਹਨਾਂ ਤੋਂ? ਉਹ ਜੋ ਮਰਜ਼ੀ ਕਰਦੇ ਫਿਰਨ, ਉਹ ਪੰਜਾਬ ਦੇ ਲੋਕਾਂ ਨੇ ਵੇਖਣਾ ਵੀ ਕਰਨਾ ਕੀ ਆ। ਸਪੀਕਰ ਸਾਹਿਬ, ਇੱਕ ਮਸਲਾ ਹੋਰ ਆ। ਹਾਂਜੀ, ਉਹ ਦੱਸੋ ਕਿਹੜਾ? ਇੱਕ ਮਿੰਟ, ਕਾਂਗਰਸੀਆਂ ਨੂੰ ਚੁੱਪ ਕਰਾਇਆ ਜਾਵੇ। ਪੰਜਾਬ ਦੇ ਵਿੱਚ ਸੱਟਾ ਬੜਾ ਜੋਰਾਂ ਸ਼ੋਰਾਂ ਤੇ ਆ, ਹਰ ਹਲਕੇ 'ਚ ਸੱਟਾ ਚੱਲਦਾ। ਔਰ ਸੱਟੇ ਦਾ ਚੱਲ ਕਿਉਂ ਰਿਹਾ? ਦੱਸੋ ਬਈ ਐਮਐਲਏ ਸਾਰੇ, ਕਿਉਂ ਚੱਲ ਰਿਹਾ? ਅੱਗੋਂ ਐਮਐਲਏ ਦੀ ਨੀਵੀਂ ਪੈ ਜਾਣੀ ਆ। ਦੱਸੋ ਕਿਉਂ ਚੱਲ ਰਿਹਾ, ਕਿਹੜੀ ਗੱਲੋਂ ਚੱਲ ਰਿਹਾ? ਇਹ ਰਿਸ਼ਵਤ ਦਾ ਕੰਮ ਆ। ਜੇ ਤੁਸੀਂ ਕਹਿੰਦੇ ਆ ਵੀ ਤੁਹਾਡੇ ਐਮਐਲਏ ਰਿਸ਼ਵਤ ਨਹੀਂ ਲੈਂਦੇ ਇਸ ਮਸਲੇ ਦੀ, ਤਾਂ ਫੇਰ ਕੌਣ ਲੈ ਰਿਹਾ ਰਿਸ਼ਵਤ? ਕਿਵੇਂ ਚੱਲ ਰਿਹਾ ਇਹ? ਪੁੱਛੋ, ਇਹ ਮਸਲਾ ਨਹੀਂ ਚੱਕਣਾ। ਜਾਂ ਫਿਰ ਸਪੀਕਰ ਸਾਹਿਬ, ਸੱਟਾ ਆਪਾਂ ਸਰਕਾਰੀ ਕਰ ਦਈਏ, ਨਾਲੇ ਸਰਕਾਰ ਨੂੰ ਇਨਕਮ ਹੋ ਜੂਗੀ। ਇਹ ਗੱਲ ਕਰਨ ਦਾ ਕੋਈ ਹੈ ਮਕਸਦ ਤੁਹਾਡੇ ਕੋਲ? ਸਪੀਕਰ ਸਾਹਿਬ, ਜਿਹੜੀਆਂ ਸ਼ਗਨ ਸਕੀਮਾਂ ਇਹ ਆਪਾਂ ਧੀਆਂ ਨੂੰ ਕਿਉਂ ਦਿੰਦੇ ਆ? ਧੀਆਂ ਨੂੰ ਨੌਕਰੀ ਦਈਏ। ਜਦੋਂ ਤੁਹਾਡੀ ਜਾਂ ਸਾਡੀ ਜਾਂ ਕਿਸੇ ਹੋਰ ਇੱਥੋਂ ਲੀਡਰ ਦੀ ਬੱਚੀ ਦਾ ਵਿਆਹ ਹੁੰਦਾ, ਉਹ ਲੱਖਾਂ ਰੁਪਈਆਂ ਦੇ ਲਹਿੰਗੇ ਪਾ ਲੈਂਦੀ, ਰੀਬਨ ਕੱਟਣ ਦਾ 2-2 ਲੱਖ ਰੁਪਈਆ ਲੈ ਲੈਂਦੇ ਆ। ਤਾਂ ਸਪੀਕਰ ਸਾਹਿਬ, ਆਪਾਂ 51,000 ਰੁਪਈਆ ਸ਼ਗਨ ਸਕੀਮ ਦਿੰਦੇ ਆ। ਇਹ ਨਹੀਂ ਸਪੀਕਰ ਸਾਹਿਬ, ਅੱਜ ਤੋਂ ਨੌਕਰੀ ਦਾ ਇੰਤਜ਼ਾਮ ਕੀਤਾ ਜਾਵੇ, ਨੌਕਰੀ ਦਿੱਤੀ ਜਾਵੇ। ਓਏ, ਵਿਧਾਨ ਸਭਾ ਸਾਡੇ ਮਸਲਿਆਂ ਵਾਸਤੇ ਬਣੀ ਸੀ, ਨਾ ਕਿ ਉੱਥੇ ਮੁਜਰੇ ਕਰਨ ਨੂੰ, ਨਾ ਕਿ ਸਾਡੇ ਉੱਥੇ ਪੈਸੇ ਤੇ ਐਵੇਂ ਗੱਲਾਂ ਕਰਨ ਨੂੰ। ਰੌਲਾ ਸੱਥਾਂ 'ਚ ਬਹੁਤ ਪੈਂਦਾ, ਉਹ ਰੌਲਾ ਸੱਥਾਂ ਦੇ ਵਿੱਚ ਤਾਸ਼ਾਂ ਖੇਡਦੇ ਬਥੇਰੇ ਪਾਉਂਦੇ ਆ, ਪਰ ਰੌਲਾ ਇਹਨੂੰ ਵਿਧਾਨ ਸਭਾ ਬਣਾਓ, ਸੱਥ ਨਾ ਬਣਾਓ। ਇਹ ਸਪੀਕਰ ਸਾਹਿਬ, ਤੁਸੀਂ ਕੀ ਕਰ ਰਹੇ ਆ? ਕੌਣ ਸਮਝਾਊਗਾ ਕਿਸੇ ਨੂੰ? ਲੋਕ 3 ਕਰੋੜ ਲੋਕਾਂ ਦੇ 117 ਜਣਿਆਂ ਨੂੰ ਚੁਣਿਆ ਵੀ ਇਹ ਬਹੁਤ ਸਮਝਦਾਰ ਆ, ਤੇ 117 ਜਣੇ 3 ਕਰੋੜ ਲੋਕਾਂ ਵਾਸਤੇ ਕਰਾਂਗੇ ਕੀ? ਇਹ ਗੱਲਾਂ ਕਰੋ ਸਪੀਕਰ ਸਾਹਿਬ। ਐਵੇਂ ਸੀਐਮ ਸਾਹਿਬ, ਕੱਲੀਆਂ ਕਾਲੀਆਂ ਐਨਕਾਂ, ਸਾਨੂੰ ਨਹੀਂ ਪਤਾ ਵੀ ਤੁਹਾਡੀ ਅੱਖ ਤੇ ਗੁਹਾਰ ਨਹੀਂ ਨਿਕਲੀ ਜਾਂ ਕੋਈ ਤੁਸੀਂ ਲਾ ਵੀ ਸਕਦੇ ਆ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਪਰ ਜਿਵੇਂ ਐਨਕਾਂ ਲਾ ਕੇ ਆਏ ਆ, ਐ ਪੰਜਾਬ ਦੇ ਮੁੱਦੇ ਨਹੀਂ ਲੁਕਣੇ। ਕਾਲੀਆਂ ਐਨਕਾਂ ਲਾ ਕੇ ਪੰਜਾਬ ਦੇ ਮੁੱਦੇ ਨਹੀਂ ਲੁਕਣੇ। ਮੁੱਦੇ ਸਾਹਮਣੇ ਰੱਖੋ, ਮੁੱਦੇ ਲਿਆਓ, ਕੀ ਲਿਆਉਨੇ ਆ, ਕਰੋ ਕੀ ਕਰਦੇ ਆ। ਸਪੀਕਰ ਸਾਹਿਬ, ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਆ। ਹਾਂਜੀ, ਹਾਂਜੀ, ਸੀਐਮ ਸਾਹਿਬ ਬੋਲੋ। ਕਾਂਗਰਸੀਆਂ ਨੂੰ ਬੇਨਤੀ ਕਰਦਾ, 2 ਮਿੰਟ ਵਾਸਤੇ ਚੁੱਪ ਹੋ ਜਾਓ। ਜਿਹੜੇ ਗਰੀਬ ਲੋਕਾਂ ਨੇ ਆਪਾਂ ਨੂੰ ਚੁਣਿਆ ਹੋਇਆ, ਉਹ ਐਸਐਸਪੀ ਦਫ਼ਤਰ ਜਾਂਦੇ ਆ, ਉਹ ਡੀਸੀ ਦਫ਼ਤਰ ਜਾਂਦੇ ਆ, ਤਾਂ ਉਹਨਾਂ ਦਾ ਸਮਾਂ 11 ਵਜੇ ਤੋਂ ਲੈ ਕੇ 1 ਵਜੇ ਤੱਕ ਦਾ ਮਿਲਣੀ ਦਾ ਹੁੰਦਾ, ਉਸ ਤੋਂ ਬਾਅਦ ਉਹ ਮਿਲਦੇ ਨਹੀਂ ਕਿਸੇ ਨੂੰ। ਅੱਛਾ ਜੀ, ਸਾਨੂੰ ਅੱਜ ਪਤਾ ਲੱਗਦਾ। ਪਰ ਵੀਆਈਪੀ ਜਾ ਕੇ ਵੀਆਈਪੀਆਂ ਦੇ ਜਿਹੜੇ ਨਾਲ ਦੇ ਉਹ ਮਿਲ ਆਉਂਦੇ ਆ, ਲੀਡਰਾਂ ਦੇ ਨਾਲ ਦੇ ਮਿਲ ਆਉਂਦੇ ਆ। ਇੱਕ ਮਿੰਟ ਬਾਜਵਾ ਸਾਹਿਬ, ਚੁੱਪ ਰਿਹਾ ਜੀ। ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਇੱਕ ਮਿੰਟ, ਗੱਲ ਕਰਨ ਦਿਓ, ਗੱਲ ਕਰਨ ਦਿਓ। ਇੱਥੇ ਉਹ ਗਲਤ ਗਿਣਿਆ ਜਾਊਗਾ ਜਦੋਂ ਗੱਲ ਚੰਗੀ ਚੱਲੂਗੀ। ਸਪੀਕਰ ਸਾਹਿਬ, ਇੱਕ ਹੋਰ ਗੱਲ ਕੀਤੀ ਜਾਵੇ ਕਿ ਜਿਹੜੇ ਡੀਸੀ ਸਾਹਿਬ ਆ, ਐਸਐਸਪੀ ਸਾਹਿਬ ਆ, ਉਹਨਾਂ ਦੀ ਮੀਟਿੰਗ ਰਹਿੰਦੀ ਰਹਿ ਜਾਵੇ, ਪਰ ਜਿਹੜੇ ਲੋਕ ਐਪਲੀਕੇਸ਼ਨਾਂ ਲੈ ਕੇ ਆਉਂਦੇ ਆ, ਉਹਨਾਂ ਨੂੰ ਆਪਾਂ ਐਪਲੀਕੇਸ਼ਨ ਜਿਹੜੀ ਲੈ ਕੇ ਆਉਂਦੇ ਆ, ਡੀਸੀ ਸਾਹਿਬ ਦਾ ਔਰ ਐਸਐਸਪੀ ਸਾਹਿਬ ਦਾ ਇਹ ਮਕਸਦ ਹੋਊਗਾ ਦਫ਼ਤਰ ਚੋਂ ਬਾਹਰ ਜਾ ਕੇ ਉੱਥੇ ਗੱਲ ਕਰਕੇ ਆਉਣ। ਜੇ ਕੋਈ ਸੀਕ੍ਰੇਟ ਗੱਲ ਉਹ ਪਾਸੇ ਹੋ ਕੇ ਕਰ ਲੈਣਗੇ, ਪਰ ਉੱਥੇ ਇੱਕ ਇੱਕ ਡੇਢ ਡੇਢ ਐਵੇਂ ਵੱਜ ਜਾਂਦਾ, ਕਈ ਵਾਰ ਉਹਨਾਂ ਨੂੰ ਕੰਮ ਪੈ ਜਾਂਦਾ ਔਰ ਹਫਤਾ ਹਫਤਾ ਕੋਈ ਗਰੀਬ ਬੰਦਾ ਦਿਹਾੜੀ ਛੱਡ ਕੇ ਕਿਵੇਂ ਰਹਿ ਸਕਦਾ? ਚੰਗਾ ਵਿਅਕਤੀ ਉਹਨੂੰ ਜਾ ਕੇ ਮਿਲ ਆਉਂਦਾ, ਪਰ ਮਾੜਾ ਰਹਿ ਜਾਂਦਾ। ਇਹ ਵੀ ਮੈਂ ਤੁਹਾਨੂੰ ਕਹਿਣਾ ਵੀ ਇਹ ਵੀ ਇੱਕ ਕਾਨੂੰਨ ਬਣਾ ਹੀ ਦਿਓ ਕਿ ਜਿਹੜੇ ਡੀਸੀ ਸਾਹਿਬ, ਐਸਐਸਪੀ ਸਾਹਿਬ ਆ, ਤਗੜਾ ਅਫਸਰ ਕੋਈ ਵੀ, ਚਾਹੇ ਉਹ ਐਸਡੀਐਮ ਸਾਹਿਬ ਆ, ਉਹ ਬਾਹਰ ਜਾ ਕੇ ਲੋਕਾਂ ਦੀ ਗੱਲ ਸੁਣਨਗੇ, ਨਾ ਕਿ ਲੋਕ ਉਹਨਾਂ ਦੇ ਕੋਲ ਜਾਣਗੇ। ਸਪੀਕਰ ਸਾਹਿਬ, ਇਹ ਮੈਂ ਲੋਕਾਂ ਨੂੰ ਕਿਹਾ ਸੀ ਕਿ ਆਮ ਲੋਕਾਂ ਦੀ ਸਰਕਾਰ ਆਊਗੀ, ਪਰ 3 ਸਾਲਾਂ ਦੇ ਵਿੱਚ ਮੈਂ ਆਪਦੀ ਪਾਵਰ ਦੇ ਵਿੱਚ ਇੰਨਾ ਕੁ ਉਲਝ ਗਿਆ, ਇੰਨਾ ਕੁ ਮੈਨੂੰ ਜਿਵੇਂ ਕਹਿ ਲਓ ਵੀ ਮਾਣ ਹੰਕਾਰ ਹੀ ਹੋ ਗਿਆ ਇੱਕ ਹਿਸਾਬ ਦਾ, ਪਰ ਮੈਂ ਵੀ 3 ਕਰੋੜ ਲੋਕਾਂ ਕੋਲੋਂ ਮਾਫੀ ਮੰਗਦਾ। ਮੈਂ ਅੱਜ ਤੋਂ ਬਾਅਦ ਆਹ 2 ਸਾਲਾਂ ਦੇ ਵਾਸਤੇ ਇਹ ਜਿਹੜੀ ਪੋਸਟ ਆ ਮੈਂ ਲੋਕਾਂ ਵਾਸਤੇ ਵਰਤਣੀ ਆ। ਨਹੀਂ ਹੁਣ ਮੈਂ ਪੰਜਾਬ ਦੇ ਪੈਸੇ ਤੇ ਆਹ ਕੇਜਰੀਵਾਲ ਸਾਹਿਬ ਨੂੰ ਰੈਲੀ ਕਰਕੇ ਦੇਣੀ, ਨਹੀਂ ਮੈਂ ਰੋਡਵੇਜ ਬੱਸਾਂ, ਪੀਆਰਟੀਸੀ ਬੱਸਾਂ ਉੱਥੇ ਰੈਲੀਆਂ ਤੇ ਲੈ ਕੇ ਜਾਣੀਆਂ। ਇਹ ਸੁਣ ਲੈਣਗੇ ਕੇਜਰੀਵਾਲ ਸਾਹਿਬ ਵੀ। ਔਰ ਜਿੰਨੇ ਇੱਥੇ ਐਮਐਲਏ ਸਾਹਿਬ ਬੈਠੇ ਆ, ਜਿੰਨੇ ਚਾਹੇ ਮੇਰੇ ਵਿਰੋਧੀ ਆ, ਚਾਹੇ ਮੇਰੇ ਪੱਖ 'ਚ ਆ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਦੇ ਹਲਕਿਆਂ ਦੇ ਵਿੱਚ ਗੇੜੇ ਤਾਂ ਮਾਰੀ ਜਾਂਦੇ ਹੋ, ਪਰ ਹਲਕਿਆਂ ਦੇ ਵਿੱਚ ਗੇੜੇ ਮਾਰਦੇ ਉਹਨਾਂ ਘਰੇ ਜਿਹੜੇ ਤੁਹਾਨੂੰ ਫੰਡ ਦਿੰਦੇ ਆ, ਜਿਹੜਾ ਤੁਹਾਡਾ ਇਕੱਠ ਰੱਖਦਾ। ਤੁਸੀਂ ਸਾਂਝੀ ਜਗ੍ਹਾ ਤੇ ਇਕੱਠ ਰੱਖਣਾ ਹੋਊਗਾ। ਸੁਣ ਲਓ ਸਾਰੇ ਐਮਐਲਏ, ਇੱਕ ਮਿੰਟ, ਚੁੱਪ, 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 ਬਾਜਵਾ ਸਾਹਿਬ ਚੁੱਪ। ਇਹ ਜਿਹੜੇ ਸਰਕਾਰੀ ਥਾਵਾਂ ਤੇ ਇਕੱਠ ਰੱਖਿਆ ਜਾਊਗਾ, ਉੱਥੇ ਲੋਕ ਆਪਦੀਆਂ ਮੁਸ਼ਕਲਾਂ ਦੱਸੀਆਂ ਜਾਣਗੀਆਂ। ਤੇ ਮੈਂ ਸਪੀਕਰ ਸਾਹਿਬ ਬੇਨਤੀ ਇੱਕ ਹੋਰ ਕਰਦਾ, ਕੋਈ ਇਹੋ ਜਿਹੀ ਆਪਾਂ ਰਜ਼ਾਮੰਦੀ ਘਟ ਗਏ। ਮੈਂ ਸਾਰੇ ਜਿੰਨੇ 100, ਮੇਰੇ ਤੋਂ ਇਲਾਵਾ 116 ਐਮਐਲਏ ਬੈਠੇ ਆ, ਉਹਨਾਂ ਨੂੰ ਬੇਨਤੀ ਕਰਦਾ ਆਪਾਂ ਬਹਿ ਕੇ ਰਾਏ ਮਸ਼ਵਰਾ ਕਰੀਏ ਕਿ ਲੋਕਾਂ ਨੂੰ ਫ੍ਰੀ ਦੀਆਂ ਸਹੂਲਤਾਂ ਤਾਂ ਬਹੁਤ ਦੇਤੀਆਂ, ਪਰ ਉਹਨਾਂ ਦੇ ਘਰਾਂ 'ਚ ਆਪਾਂ ਪੈਸਾ ਦੇਈਏ। ਸਪੀਕਰ ਸਾਹਿਬ, 300 ਯੂਨਿਟ ਆਪਾਂ ਫ੍ਰੀ ਜ਼ਰੂਰ ਦੇ ਰਹੇ ਹਾਂ, ਪਰ ਇਹ ਕਿਸੇ ਦਿਨ ਜਿਹੜਾ ਬਿਜਲੀ ਮਹਿਕਮਾ, ਮੈਨੂੰ ਲੱਗਦਾ ਵੀ ਇਹ ਕਿਸੇ ਦਿਨ ਪ੍ਰਾਈਵੇਟ ਕੰਪਨੀਆਂ ਖਰੀਦ ਲੈਣਗੀਆਂ ਆ ਕੇ, ਤੇ ਜਿਹੜੀ ਯੂਨਿਟ ਆ, ਉਹ ਯੂਨਿਟ ਦਾ ਪਤਾ ਨਹੀਂ ਕਿ ਪ੍ਰਾਈਵੇਟ ਬੰਦੇ ਉਹ ਯੂਨਿਟ ਦਾ ਕੀ ਰੇਟ ਲਾਉਣ। ਸਪੀਕਰ ਸਾਹਿਬ, ਤੁਹਾਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਮਸਲੇ ਆ, ਆਪਾਂ ਬਹਿ ਕੇ ਸੁਲਝਾਈਏ, ਰੌਲਾ ਪੈਣ ਦੀ ਕੋਈ ਲੋੜ ਨਹੀਂ। ਬਾਜਵਾ ਸਾਹਿਬ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ ਗੀ। ਮੈਨੂੰ 3 ਕਰੋੜ ਲੋਕਾਂ ਨੇ ਚੁਣਿਆ। ਬਾਜਵਾ ਸਾਹਿਬ ਜੇ ਮੇਰੇ 'ਚ ਗਲਤੀ ਕੱਢਦੇ ਆ ਤੇ ਅਸੀਂ ਉਹ ਕੰਮ ਕਰਨ ਦੇ ਹੱਕਦਾਰ ਹੋਵਾਂਗੇ, ਨਾ ਕਿ ਅਸੀਂ ਅਕਾਲੀਆਂ ਨੂੰ ਨਿੰਦੀ ਜਾਗੇ, ਨਾ ਕਿ ਅਸੀਂ ਬੀਜੇਪੀ, ਨਾ ਕਿ ਅਸੀਂ ਕਾਂਗਰਸੀਆਂ ਨੂੰ। ਤੇ ਮੈਂ ਕਾਂਗਰਸ, ਅਕਾਲੀ ਦਲ, ਬੀਜੇਪੀ ਵਾਲਿਆਂ ਨੂੰ ਬੇਨਤੀ ਕਰਦਾ, ਤੁਹਾਡਾ ਤਿੰਨਾਂ ਦਾ ਮਕਸਦ ਜੇ ਪੰਜਾਬ ਬਚਾਉਣਾ, ਤਾਂ ਸਾਡਾ ਵੀ 96 ਦਾ ਮਕਸਦ ਆ ਪੰਜਾਬ ਬਚਾਉਣਾ। ਆਪਾਂ ਰਜ਼ਾਮੰਦੀ ਕਰੀਏ। ਰੇਤੇ ਦੀਆਂ ਜੇ ਗੱਲਾਂ, ਅੱਜ ਲੋਕਾਂ ਨੂੰ ਚਿੱਟਾ ਸ਼ਰੇਆਮ ਮਿਲੀ ਜਾਂਦਾ, ਨਸ਼ਾ ਸ਼ਰੇਆਮ ਮਿਲੀ ਜਾਂਦਾ, ਪਰ ਜਿਹੜਾ ਰੇਤਾ ਉਹ ਲੋਕ ਚੋਰੀਓਂ ਲਿਆਉਂਦੇ ਆ। ਲੋਕ ਘਰ ਪਾਉਣ ਤੋਂ ਤੰਗ ਹੋਏ ਬੈਠੇ ਆ। ਗਰੀਬ ਲੋਕ 12-12, 13-13 ਹਜ਼ਾਰ ਦੀ ਟਰਾਲੀ ਲਿਆਉਂਦੇ ਆ। ਅਸੀਂ ਕਿਹਾ ਤਾਂ ਇਹ ਆ ਕਿ 5 ਰੁਪਏ ਫੁੱਟ ਰੇਤਾ, ਪਰ ਅਸਲ ਗੱਲ ਇਹ ਆ ਕਿ ਲੋਕਾਂ ਨੂੰ ਉਹ 29 ਰੁਪਏ, 31 ਰੁਪਏ ਫੁੱਟ ਮਿਲਦਾ। ਹੁਣੇ ਜੇ ਵਿਸ਼ਵਦੀਪ ਨੇ ਕੰਧਾਂ ਕੱਢਣੀਆਂ ਸੀ, Vishavdeep Fazilka ਨੇ, ਉਹਨੇ ਦੋ ਥਾਵਾਂ ਤੋਂ ਰੇਤਾ ਸਟਵਾਇਆ ਤੇ ਉਹ ਰੇਤਾ ਨੂੰ ਇੱਕ ਥਾਂ ਤੋਂ 29 ਰੁਪਏ ਫੁੱਟ ਮਿਲਿਆ, ਇੱਕ ਥਾਂ ਤੋਂ 31 ਰੁਪਏ ਫੁੱਟ ਮਿਲਿਆ। ਤਾਂ ਜਦੋਂ ਉਹਨੇ ਪੁੱਛਿਆ ਉਹਨਾਂ ਨੂੰ ਕਿ ਰੇਤਾ ਇੰਨਾ ਮਹਿੰਗਾ ਕਿਉਂ ਆ, ਉਹ ਤਾਂ 5 ਰੁਪਏ ਫੁੱਟ ਆ। ਉਹ ਕਹਿੰਦੇ, "ਨਹੀਂ ਜੀ, ਹੋਰ ਬਥੇਰੀਆਂ ਪਰਚੀਆਂ।" ਕਹਿਣ ਨੂੰ 5 ਰੁਪਏ ਫੁੱਟ ਰੇਤਾ। ਤੇ ਆਪਾਂ ਜਿਹੜੇ ਵਾਅਦਿਆਂ ਤੇ ਆਏ ਸੀ ਸਪੀਕਰ ਸਾਹਿਬ, ਉਹਨਾਂ ਤੇ ਖਰੇ ਨਹੀਂ ਉਤਰੇ। ਅਸਲ ਦੇ ਵਿੱਚ ਆਪਾਂ 3 ਕਰੋੜ ਲੋਕਾਂ ਦਾ ਦੇਣਾ ਨਹੀਂ ਦੇ ਸਕਦੇ। ਸਹੀ ਮਾਇਨੇ ਦੇ ਵਿੱਚ ਅਸੀਂ 3 ਕਰੋੜ ਲੋਕਾਂ ਦੇ ਰਿਸ਼ਤੇਦਾਰਾਂ ਦਾ ਨਿਆਂ ਕਰਨਾ ਔਖਾ ਹੋ ਜਾਂਦਾ, ਆਪਦੇ ਆਂਢੀਆਂ ਗਵਾਂਢੀਆਂ ਦਾ ਨਿਆਂ ਦੇਣਾ ਔਖਾ ਹੋ ਜਾਂਦਾ। ਆਪਾਂ ਤਾਂ 3 ਕਰੋੜ ਲੋਕਾਂ ਦਾ ਦਿਲ ਤੋੜਿਆ, ਆਪਾਂ ਰੱਬ ਦੇ ਘਰੇ ਨਿਆਂ ਨਹੀਂ ਦੇ ਸਕਦੇ। ਤੇ ਮੈਂ ਬੇਨਤੀ ਕਰਦਾ ਕਿ ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਕਰੀਏ, ਸਕੂਲਾਂ ਨੂੰ ਚੰਗਾ ਕਰੀਏ। ਆ ਪ੍ਰਾਈਵੇਟ ਹਸਪੀਟਲ ਵੀ ਉੱਚੇ ਹੁੰਦੇ ਜਾਂਦੇ ਆ, ਪ੍ਰਾਈਵੇਟ ਸਕੂਲ ਉੱਚੇ ਹੁੰਦੇ ਜਾਂਦੇ ਆ, ਤੇ ਸਾਡੀ ਸਰਕਾਰ ਦੇ ਥੂਹ ਕੌੜੀ ਆ। ਜੇਕਰ ਇੰਨਾ ਪੈਸਾ ਸਰਕਾਰ ਦੇ ਖਜ਼ਾਨੇ 'ਚ ਹੋਵੇ ਤੇ ਉਹ ਕਰੇ। ਹੁਣੇ ਮੇਰੇ ਇੱਕ ਐਮਐਲਏ ਸਾਹਿਬ ਇਹ ਕਹਿ ਕੇ ਹਟੇ ਆ ਕਿ ਰੇਤੇ ਦੇ ਵਿੱਚੋਂ ਸਾਨੂੰ ਬਹੁਤ ਸਾਰੀ ਇਨਕਮ ਹੋ ਰਹੀ ਆ। ਸਪੀਕਰ ਸਾਹਿਬ, ਮੈਂ ਮੁੱਖ ਮੰਤਰੀ ਹੋਣ ਦੇ ਨਾਤੇ ਇਹ ਪੁੱਛਦਾ ਕਿ ਜੇਕਰ ਸਾਨੂੰ ਇਨਕਮ ਹੋ ਰਹੀ ਆ ਤੇ ਫਿਰ ਆਪਾਂ ਕੇਂਦਰ ਤੋਂ ਕਰਜ਼ਾ ਕਿਉਂ ਚੱਕ ਰਹੇ ਆ? ਤੁਸੀਂ ਇਹ ਵੇਖੋ, ਹੁਣੇ ਸਾਡੇ ਇੱਕ ਐਮਐਲਏ ਸਾਹਿਬ ਨੇ ਕਿਹਾ ਕਿ ਜੀ ਰੇਤੇ ਚੋਂ ਬਹੁਤ ਕਮਾਈ ਹੋ ਰਹੀ ਆ। ਸਪੀਕਰ ਸਾਹਿਬ, ਪਰ ਤੁਹਾਨੂੰ ਵੀ ਪਤਾ, ਇਹਨਾਂ ਵਿਰੋਧੀਆਂ ਨੂੰ ਵੀ ਪਤਾ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਕਿ ਅਸੀਂ ਆਹ 3 ਸਾਲਾਂ 'ਚ ਜਿਹੜਾ ਕਰਜ਼ਾ ਚੱਕ ਚੱਕ ਖਰਾਬ ਕਰ ਰਹੇ ਹਾਂ, ਉਹ ਬਹੁਤ ਗਲਤ ਹੋ ਰਿਹਾ। ਰੇਤੇ 'ਚੋਂ ਸਾਨੂੰ ਕੋਈ ਕਮਾਈ ਨਹੀਂ, ਐਵੇਂ ਗੱਪ ਮਾਰਨ ਦੀ ਕੋਈ ਲੋੜ ਨਹੀਂ। ਜੇ ਰੇਤੇ 'ਚੋਂ ਕਮਾਈ ਆ, ਫੇਰ ਆਪਾਂ ਕਰਜ਼ਾ ਕਿਉਂ ਚੱਕਿਆ? ਤੁਸੀਂ ਆਪ ਦੱਸੋ, ਕਰਜ਼ਾ ਲਾਹੁਣਾ ਸੀ ਆਪਾਂ? ਨਹੀਂ ਲਾਹਿਆ। ਸਪੀਕਰ ਸਾਹਿਬ, ਗੱਪਾਂ ਦੀ ਰਾਜਨੀਤੀ ਛੱਡ ਕੇ ਆਪਾਂ ਹੁਣ ਸੱਚ ਤੇ ਆਈਏ। ਤੇ ਮੈਂ ਕਾਂਗਰਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਸਹੁੰ ਚੱਕੋ, ਅਸੀਂ ਵੀ ਸਹੁੰ ਚੱਕਦੇ ਹਾਂ। ਤੁਹਾਨੂੰ ਵੀ ਤੁਹਾਡੇ ਪਰਿਵਾਰਾਂ ਦੀ ਸਹੁੰ, ਸਾਨੂੰ ਵੀ ਸਾਡੇ ਪਰਿਵਾਰਾਂ ਦੀ ਸਹੁੰ। ਤੁਸੀਂ ਵੀ ਗੱਲ ਪੰਜਾਬ ਦੀ ਕਰਨੀ, ਅਸੀਂ ਵੀ ਪੰਜਾਬ ਦੀ ਕਰਨੀ ਆ। ਤੇ ਪੰਜਾਬ ਦੇ ਲੋਕਾਂ ਨੂੰ ਕਹਾਂਗੇ, ਭਾਈ, ਸਾਡੇ ਕੋਲੇ ਆ ਕੇ ਕਿਸੇ ਚੀਜ਼ ਦੀ ਪਰਚੀ ਨਾ ਮੰਗਣ, ਸਾਨੂੰ ਵਿਆਹਾਂ ਦੇ ਕਾਰਡ ਨਾ ਦੇ ਕੇ ਜਾਣ, ਸਾਨੂੰ ਮਹੂਰਤ ਕਰਾਉਣ ਦੇ ਕਾਰਡ ਨਾ ਦੇ ਕੇ ਜਾਣ। ਅਸੀਂ ਪੰਜਾਬ ਦੇ ਲੋਕਾਂ ਦਾ ਕੰਮ ਕਰਨ ਵਾਸਤੇ ਆਏ ਹਾਂ, ਨਾ ਕਿ ਦੁਕਾਨਾਂ ਦਾ ਮਹੂਰਤ ਕਰਨ ਆਏ ਹਾਂ, ਨਾ ਕਿ ਅਸੀਂ ਕਿਸੇ ਦਾ ਵਿਆਹ ਦੇਖਣ ਆਏ ਹਾਂ। ਵਿਆਹ ਬਥੇਰੇ ਵਿਆਹ ਸੱਦੋ, ਆਪਾਂ ਗਰੀਬ ਬੰਦੇ ਨੂੰ ਛੱਡ ਦਿੰਦੇ ਆ ਜਿਹੜਾ ਪਿੰਡ 'ਚ ਬੈਠਾ ਹੁੰਦਾ ਸਪੀਕਰ ਸਾਹਿਬ, ਪਰ ਸਾਨੂੰ ਦੂਰੋਂ ਦੂਰੋਂ ਕਿਉਂ ਸੱਦਦੇ? ਕਿਉਂਕਿ ਸਾਡੇ ਕੋਲ ਪਾਵਰ ਆ, ਸਾਤੋਂ ਕੰਮ ਲੈਣਾ ਚਾਹੁੰਦੇ ਆ। ਸਪੀਕਰ ਸਾਹਿਬ, ਬੇਨਤੀ ਆ, ਗੱਲ ਮੈਂ ਕੋਈ ਗਲਤ ਨਹੀਂ ਕੀਤੀ, ਗੱਲ ਨੂੰ ਸੋਚਿਆ ਜਾਵੇ, ਸਮਝਿਆ ਜਾਵੇ, ਪੰਜਾਬ ਦੀ ਗੱਲ ਕੀਤੀ ਜਾਵੇ। ਇਹਨਾਂ ਸਾਰੇ ਮੈਂ ਐਮਐਲਏ ਵੀਰਾਂ ਨੂੰ ਕਹਿਣਾ, ਸਪੀਕਰ ਸਾਹਿਬ, ਇਹ ਬੇਨਤੀ ਆ, ਕਾਂਗਰਸੀਆਂ ਨੂੰ ਬੇਨਤੀ ਆ, ਅਕਾਲੀ ਦਲ ਵਾਲਿਆਂ ਨੂੰ ਬੇਨਤੀ ਆ, ਬੀਜੇਪੀ ਵਾਲਿਆਂ ਨੂੰ ਬੇਨਤੀ ਆ ਕਿ ਗੱਲ ਪੰਜਾਬ ਦੀ ਹੋਵੇ, ਨਾ ਕਿ ਇੱਥੇ। ਸਪੀਕਰ ਸਾਹਿਬ ਵੇਖੋ, ਮੈਂ ਡੇਲੀ ਇੱਕ ਕੋਟ ਨਵਾਂ ਬਦਲਦਾ। ਸਪੀਕਰ ਸਾਹਿਬ ਵੇਖੋ, ਡੇਲੀ ਕੋਟ ਮੇਰੇ ਨਵਾਂ ਪਾਇਆ ਹੁੰਦਾ। 3 ਲੱਖ ਦੇ ਮੈਂ ਬੂਟ ਪਾਉਣਾ, ਲੈਂਡ ਕਰੂਜ਼ਰਾਂ 'ਚ ਮੈਂ ਗੱਡੀਆਂ 'ਚ ਘੁੰਮਦਾ। ਜਿਹੜਾ ਕਦੇ ਮੈਂ ਬਾਪੂ ਦੇ ਸਾਈਕਲ ਤੇ ਬਹਿੰਦਾ ਸੀ, ਅੱਜ ਮੈਨੂੰ 3 ਕਰੋੜ ਲੋਕਾਂ ਨੇ ਲੈਂਡ ਕਰੂਜ਼ਰ ਲੈ ਕੇ ਦਿੱਤੀ ਕਰੋੜਾਂ ਰੁਪਈਆਂ ਦੀ। ਮੇਰੇ ਨਾਲ ਕਹਿੰਦੇ 110 ਗੱਡੀਆਂ ਨਾਲ ਆ ਹੈਗੀਆਂ ਸਪੀਕਰ ਸਾਹਿਬ, ਫੋਰਸ ਅੱਜ ਨਾਲ ਆ। ਮੇਰੇ ਨਾਲ ਕਦੇ ਗਵਾਂਢੀ ਨਹੀਂ ਤੁਰਦਾ ਸੀ। ਇਹ ਦੇਣ ਕਿੰਨਾਂ ਦੀ ਆ? ਇਹਨਾਂ ਪੰਜਾਬ ਦੇ ਲੋਕਾਂ ਦੀ। ਸਪੀਕਰ ਸਾਹਿਬ, ਜੇ ਆਪਾਂ ਨੂੰ ਪੰਜਾਬ ਦੇ ਲੋਕ ਇੰਨਾ ਕੁਝ ਬਖਸ਼ ਸਕਦੇ ਆ, ਸਪੀਕਰ ਸਾਹਿਬ, ਜੇਕਰ ਤੁਹਾਡੇ ਤੇ ਵੀ ਪੰਜਾਬ ਦੇ ਲੋਕ ਰਹਿਮ ਨਾ ਕਰਦੇ, ਤੁਸੀਂ ਵੀ ਕਿਸੇ ਖਾਲੇ ਦਾ ਨੱਕਾ ਮੋੜਦੇ ਹੋਣਾ ਸੀ। ਬਾਜਵਾ ਸਾਹਿਬ, ਤੁਸੀਂ ਵੀ ਖੇਤੀ ਦੇ ਵਿੱਚ ਹੋਣਾ ਸੀ। ਇਹ ਪੰਜਾਬ ਦੇ ਲੋਕਾਂ ਦੇ ਦੇਣ ਆਪਾਂ ਨਹੀਂ ਦੇ ਸਕਦੇ। ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਲੋਕਾਂ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜਾ ਅਤਿਆਚਾਰ ਹੋ ਰਿਹਾ ਉਹਨੂੰ ਬੰਦ ਕਰੀਏ। ਸਪੀਕਰ ਸਾਹਿਬ, ਮੈਂ ਹੁਣੇ ਤੋਂ ਕਹਿਣਾ ਔਰ ਸਾਰੇ ਪ੍ਰਸ਼ਾਸਨ ਨੂੰ ਕਹਿਣਾ ਸਾਰੇ ਮਹਿਕਮਿਆਂ ਨੂੰ ਕਹਿਣਾ, ਮੁੱਖ ਮੰਤਰੀ ਔਰ ਗ੍ਰਹਿ ਮੰਤਰੀ ਹੋਣ ਦੇ ਨਾਤੇ, ਕਿ ਮੈਨੂੰ ਕਿਸੇ ਦੀ ਕੋਈ ਰਿਪੋਰਟ ਨਹੀਂ ਹੋਣੀ ਚਾਹੀਦੀ। ਵਿਧਾਨ ਸਭਾ ਦੇ ਵਿੱਚ 117 ਐਮਐਲਏ ਜਿਹੜੇ ਆਪਾਂ ਆਏ ਆ, ਪੰਜਾਬ ਦੀ ਗੱਲ ਕਰਨ ਵਾਸਤੇ ਆਏ ਆ, ਨਾ ਕਿ ਕਾਂਗਰਸੀ ਸਾਨੂੰ ਨਿੰਦਣ, ਨਾ ਕਿ ਅਸੀਂ ਉਹਨਾਂ ਨੂੰ ਨਿੰਦੀਏ। ਆਪਦੇ ਆਪਦੇ ਹਲਕੇ ਦੀਆਂ ਪ੍ਰੋਬਲਮਾਂ ਦੱਸੋ। ਅਸਲ ਗੱਲ ਇਹ ਆ ਕਿ ਤੁਸੀਂ ਜਿਹੜੇ 117 ਐਮਐਲਏ ਆ, ਤੁਹਾਨੂੰ ਤੁਹਾਡੇ ਹਲਕੇ ਦੀ ਪ੍ਰੋਬਲਮ ਦਾ ਨਹੀਂ ਪਤਾ। ਤੁਸੀਂ ਠੰਡਾਂ 'ਚੋਂ ਰਜਾਈ 'ਚੋਂ ਨਹੀਂ ਨਿਕਲਦੇ, ਗਰਮੀਆਂ 'ਚੋਂ ਏਸੀ ਅੱਗੋਂ ਬਾਹਰ ਨਹੀਂ ਨਿਕਲਦੇ, ਤੁਹਾਨੂੰ ਕੀ ਪਤਾ ਹੋਣਾ? ਔਰ 3 ਕਰੋੜ ਲੋਕਾਂ ਨੂੰ ਅਸੀਂ ਜਿਹੜੇ ਜਵਾਕਾਂ ਰੋਂਦੇ ਨਹੀਂ, ਉਹਨਾਂ ਨੂੰ ਛੁਨਛੁਨੇ ਦਿੰਦੇ ਆ ਵਜਾਉਣ ਵਾਸਤੇ। ਉਸੇ ਤਰ੍ਹਾਂ ਅਸੀਂ 3 ਕਰੋੜ ਲੋਕਾਂ ਨੂੰ ਛੁਨਛੁਨੇ ਦਿੱਤੇ ਆ ਵਜਾਉਣ ਵਾਸਤੇ, ਵਜਾਈ ਜਾਓ। ਪਰ ਨਹੀਂ ਤਾਂ 2027 ਤੋਂ ਬਾਅਦ ਸਾਨੂੰ ਛੁਨਛੁਨੇ ਵਜਾਉਣੇ ਪੈਣਗੇ ਰੋਂਦਿਆਂ ਨੂੰ। ਬੇਨਤੀ ਆ, ਇੱਥੇ ਬਹੁਤ ਸਾਰੇ ਧੱਕੇ ਹੋ ਰਹੇ ਆ ਤੇ ਇੱਥੇ ਡਿੰਪੀ ਢਿੱਲੋਂ ਜੀ ਵੀ ਬੈਠੇ ਆ। ਮੈਂ ਉਹਨਾਂ ਨੂੰ ਵੀ ਕਹਿ ਦੇਵਾਂ ਕਿ ਢਿੱਲੋਂ ਸਾਹਿਬ, ਤੁਹਾਨੂੰ ਬੇਨਤੀ ਕਰਦਾ ਸੀਐਮ ਹੋਣ ਦੇ ਨਾਤੇ ਕਿ ਤੁਹਾਡੀਆਂ ਬੱਸਾਂ, ਪੰਜਾਬ ਦੇ ਲੋਕ ਰੌਲਾ ਪਾਉਂਦੇ ਆ ਵੀ ਇੱਕ ਪਰਮਿਟ ਤੇ ਚਾਰ ਚਾਰ ਬੱਸਾਂ ਚੱਲਦੀਆਂ, ਜੇ ਚੱਲਦੀਆਂ ਬੰਦ ਕਰ ਦਿਓ, ਇਹ ਤੁਹਾਨੂੰ ਬੇਨਤੀ ਆ। ਜੇ ਤੁਹਾਡੀ ਬੱਸ ਆ, ਸਾਰੇ ਬੱਸਾਂ ਵਾਲਿਆਂ ਨੂੰ ਕਹਿਣਾ, ਕੱਲੇ ਡਿੰਪੀ ਢਿੱਲੋਂ ਜੀ ਨਹੀਂ, ਕੱਲੇ ਇਹ ਨਹੀਂ ਬੱਸਾਂ ਚਲਾਉਂਦੇ, ਸਾਰਿਆਂ ਨੂੰ ਕਹਿਣਾ ਮੈਂ। ਇਹ ਨਹੀਂ ਜੇ ਡਿੰਪੀ ਢਿੱਲੋਂ ਜੀ ਕਿਸੇ ਪਾਰਟੀ ਦੇ ਵਿੱਚ ਆ ਤਾਂ ਕਿ ਇਹ ਜਿੰਨੇ ਐਮਐਲਏ ਬੈਠੇ ਆ ਮੇਰੀ ਪਾਰਟੀ ਦੇ ਜ਼ਰੂਰ ਆ, ਉਹ ਵੀ ਐਮਐਲਏ ਮੇਰੇ ਹੀ ਆ, ਮੈਂ ਵੀ ਇਹਨਾਂ ਦਾ ਹੀ ਆ। ਮੈਂ ਕੱਲਾ ਮੁੱਖ ਮੰਤਰੀ ਇਹਨਾਂ ਦਾ ਨਹੀਂ, ਕੱਲੀ ਝਾੜੂ ਵਾਲਿਆਂ ਦਾ ਨਹੀਂ, ਮੈਂ ਪੰਜਾਬ ਦੇ ਲੋਕਾਂ ਦਾ, ਮੈਂ ਸਾਰਿਆਂ ਦਾ। ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇਕਰ ਮੈਂ ਕੁਝ ਗਲਤ ਕਿਹਾ ਹੋਵੇ, ਪਰ ਮੈਂ ਡਿੰਪੀ ਢਿੱਲੋਂ ਜੀ ਇਹ ਕਹੂੰਗਾ ਕਿ ਬੱਸਾਂ ਦੀ ਸਪੀਡ ਆ, ਸਾਰੇ ਬੰਦਿਆਂ ਨੂੰ ਕਹਿ ਦਿਓ। ਤਾਂ ਸਪੀਕਰ ਸਾਹਿਬ, ਜਿਹੜੇ ਬੱਸਾਂ ਚਲਾਉਂਦੇ ਆ, ਕਿ ਇਹ ਵੀ ਕਹਿ ਦਿਓ, ਇਹ ਆਪਣਾ ਫੋਨ ਹੀ ਚੱਲ ਜਾਣਾ ਇੱਥੇ। ਜੇ ਆਪਾਂ ਹੋਰਾਂ ਦਫ਼ਤਰਾਂ 'ਚ ਫੋਨ ਕਰ ਸਕਦੇ, ਇੱਥੇ ਹੀ ਫੋਨ ਚੱਲ ਜਾਣਾ। ਇਹਨਾਂ ਨੂੰ ਇੱਕੋ ਗੱਲ ਕਹਿ ਦਿਓ ਕਿ ਜੀ ਜਿਹੜੇ ਬੱਸਾਂ ਵਾਲੇ ਵੀਰ ਆ, ਜਿੰਨੇ ਵੀ, ਜਿੰਨੀਆਂ ਵੀ ਬੱਸਾਂ, ਉਹਨਾਂ ਨੂੰ ਕਹੋ 2-3 ਮਿੰਟਾਂ ਦੇ ਸਮੇਂ ਪਿੱਛੇ ਕਿਸੇ ਦੀ ਜਾਨ ਨਹੀਂ ਗਵਾਉਣੀ ਤੇ ਠੰਡੇ ਚੱਲਣ। ਬਸ ਇੰਨੀ ਕੁ ਬੇਨਤੀ ਆ। ਸਪੀਕਰ ਸਾਹਿਬ, ਕਾਂਗਰਸੀਆਂ ਨੂੰ ਖੁੱਲ੍ਹਾ ਜਿਹੜਾ ਸਮਾਂ ਦਿੱਤਾ ਜਾਵੇ ਤਾਂ ਕਿ ਇਹ ਗੱਲ ਕਰ ਲੈਣ। ਤੇ ਮੈਂ ਕਾਂਗਰਸੀਆਂ ਨੂੰ ਬੇਨਤੀ ਕਰਦਾ, ਸਾਨੂੰ ਨਿੰਦਣ ਤੋਂ ਬਿਨਾਂ ਤੁਸੀਂ ਕੰਮ ਕਰਨਾ, ਜਿਹੜੇ ਕੰਮ ਹੋਣ ਵਾਲੇ ਆ ਸਾਨੂੰ ਉਹ ਦੱਸਣੇ ਆ। ਤਾਂ ਨਾਲ ਹੀ ਜਿੰਨੇ ਆ ਵਿਧਾਨ ਸਭਾ ਦੇ ਵਿੱਚ ਕੈਮਰੇਮੈਨ ਆ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਕਾਂਗਰਸੀਆਂ ਦੀ ਪਿੱਠ ਹੀ ਵਿਖਾਉਂਦੇ ਆ ਕੱਲੀ, ਉਹਨਾਂ ਨੂੰ ਦੂਰੋਂ ਵਿਖਾਉਂਦੇ ਆ, ਸਾਡੇ ਝੁੰਮਣੇ ਵੀ ਦੀਂਹਦੇ ਆ, ਆਹ ਝੁੰਮਣੇ ਦੀਂਹਦੇ ਆ ਸਾਡੇ ਕੈਮਰੇ ਅੱਗੇ। ਤਾਂ ਤੁਸੀਂ ਇਹ ਕੰਮ ਕਰੋ, ਇਹਨਾਂ ਨੂੰ ਵੀ ਵਿਖਾਓ। ਅਸੀਂ ਇਹ ਜਿਹੜਾ ਕਹਿ ਲਓ ਕਾਂਗਰਸ ਅਕਾਲੀ ਦਲ ਦੇ ਜਿਹੜੇ ਚਿਹਰੇ ਅਸੀਂ ਨਹੀਂ ਵਿਖਾਉਂਦੇ, ਇਹ ਚੀਜ਼ ਦੇ ਵਿੱਚ ਅਸੀਂ ਗਲਤ ਆ, ਸਾਡੇ ਮਨ 'ਚ ਖੋਟ ਆ, ਇਹ ਖੋਟ ਮਿਟਾਈ ਜਾਵੇ। ਕੈਮਰੇਮੈਨਾਂ ਨੂੰ, ਜੇ ਤੁਸੀਂ ਜਾਂ ਮੈਂ ਕਿਸੇ ਨੇ ਵੀ ਕਿਹਾ ਹੋਇਆ, ਕੈਮਰੇਮੈਨਾਂ ਨੂੰ ਅੱਜ ਮੈਂ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦਾ ਦੂਜੀਆਂ ਪਾਰਟੀਆਂ ਵਾਲਿਆਂ ਨੂੰ ਮੌਕਾ ਦਿੱਤਾ ਜਾਵੇ।